ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਣੀ dbw327 variety ਜਿਹੜੀ ਆ 90 ਦਿਨਾਂ ਦੀ ਹੋ ਚੁੱਕੀ ਆ। ਤੇ ਦੋ ਤਿੰਨ ਸਵਾਲ ਸੀ ਕਿਸਾਨ ਵੀਰਾਂ ਦੇ, ਜਿਹਦੇ ਵਿੱਚ ਕਿਸਾਨ ਵੀਰਾਂ ਪੁੱਛਿਆ ਸੀ ਵੀ 327 ਵੈਰਾਈਟੀ ਜਿਹੜੀ ਉਹ ਕਿੰਨੇ ਦਿਨਾਂ ਤੇ ਜਾ ਕੇ ਜਿਹੜੇ ਸਿੱਟੇ ਕੱਢਣੇ ਸ਼ੁਰੂ ਕਰਦੀ ਆ। ਤੇ ਦੂਜਾ ਸਵਾਲ ਸੀ ਵੀ ਜਿਹੜਾ 13-0-45 ਆਪਾਂ 90-95 ਦਿਨ ਤੇ ਕਰ ਸਕਦੇ ਜਾਂ ਨਹੀਂ ਕਰ ਸਕਦੇ। ਸੋ ਉਹਦੇ ਬਾਰੇ ਵੀ ਗੱਲਬਾਤ ਕਰਨੀ ਆ। ਜਿਹੜੇ ਭਰਾ ਆਪਣੀ ਵੀਡੀਓ ਪਹਿਲੀ ਵਾਰ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਪੇਜ ਨੂੰ ਲਾਈਕ ਤੇ ਫੋਲੋ ਕਰ ਲਿਓ ਤੇ ਹੋਰ ਵੀਰਾਂ ਤੱਕ ਜਾਣਕਾਰੀ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਓ, ਜਿਵੇਂ ਆਪਾਂ ਜਾਣਦੇ ਵੀ ਹੁਣ ਪਿਛਲੇ ਦਿਨਾਂ 'ਚ ਕੱਲ੍ਹ ਪਰਸੋਂ ਜਿਹੜਾ ਮੀਂਹ ਪੈ ਕੇ ਹਟਿਆ, ਕਈ ਜਗ੍ਹਾ ਤਾਂ ਹਲਕਾ ਦਰਮਿਆਨਾ ਮੀਂਹ ਪਿਆ ਤੇ ਕਈ ਜਗ੍ਹਾ 'ਤੇ ਕਾਫੀ ਜ਼ਿਆਦਾ ਜਿਹੜਾ ਕਿਸਾਨ ਵੀਰਾਂ ਜਿਹੜਾ ਗੜੇਮਾਰੀ ਵੀ ਹੋਈ ਆ ਤੇ ਗੜੇਮਾਰੀ ਕਾਰਨ ਕਾਫੀ ਜ਼ਿਆਦਾ ਨੁਕਸਾਨ ਵੀ ਹੋਇਆ। ਸੋ ਕਮੈਂਟ ਕਰਕੇ ਜ਼ਰੂਰ ਦੱਸਿਓ ਬਈ ਤੁਹਾਡੇ ਏਰੀਏ ਵਿੱਚ ਕਿੰਨਾ ਕੁ ਮੀਂਹ ਪਿਆ ਜਾਂ ਨਹੀਂ ਪਿਆ। ਸੋ ਹੁਣ ਆਪਾਂ ਤੁਹਾਨੂੰ ਦਿਖਾਉਣੇ ਜਿਹੜੀ ਇਹ ਆਪਣੀ ਵੈਰਾਈਟੀ ਆ, ਲਗਭਗ ਇਹ 90 ਦਿਨ ਦੀ ਹੋ ਚੁੱਕੀ ਆ, 27-28 ਅਕਤੂਬਰ ਦੇ ਲਾਗੇ ਦੀ ਬਿਜਾਂਦ ਆ। ਤੇ ਜਿਹੜੇ ਵੀਰਾਂ ਦਾ ਸਵਾਲ ਸੀ ਵੀ ਜਿਹੜੀ 327 ਆ ਉਹ ਕਿੰਨੇ ਦਿਨਾਂ 'ਚ ਸਿੱਟੇ ਕੱਟਣੇ ਸ਼ੁਰੂ ਕਰਦੀ। ਵੈਸੇ ਤਾਂ ਕਿਸਾਨ ਭਰਾ ਜ਼ਰੂਰੀ ਨਹੀਂ ਵੀ ਇਹ ਇੰਨੇ ਦਿਨਾਂ ਦੇ ਉੱਪਰ ਹੀ, ਜੇਕਰ ਜਿਵੇਂ ਹੁਣ ਆਪਾਂ ਤੁਹਾਨੂੰ ਦਿਖਾਉਣੇ ਵੀ ਆਪਣੇ ਖੇਤ ਦੇ ਵਿੱਚ ਜਿਹੜਾ ਆ ਹੁਣ ਗਭੋਲਾ ਜਿਹਾ, ਯਾਨੀ ਕਿ ਪਾਈਪਾਂ ਫੁੱਲਣੀਆਂ ਸ਼ੁਰੂ ਹੋ ਚੁੱਕੀਆਂ ਤੇ ਕੋਈ ਕੋਈ ਜਿਹੜਾ ਆ ਦੇਖੋ ਵੀ ਛਿੱਟਾ ਬਾਹਰ ਆਉਣਾ ਸ਼ੁਰੂ ਹੋਣ ਲੱਗਾ ਤੇ ਉਹ 90 ਦਿਨਾਂ ਦੀ ਹੈ। ਜ਼ਰੂਰੀ ਨਹੀਂ ਵੀ ਕਿ ਇਹ ਮੇਰੇ ਖੇਤ ਦੇ ਵਿੱਚ 90 ਦਿਨਾਂ 'ਤੇ ਬਾਹਰ ਆ ਰਿਹਾ ਸਿੱਟਾ ਤੇ ਤੁਹਾਡੇ ਵੀ 90 ਆਊਗਾ। ਹੋ ਸਕਦਾ ਤੁਹਾਡੇ 2-4 ਦਿਨ ਪਹਿਲਾਂ ਵੀ ਆ ਸਕਦਾ ਤੇ 2-4 ਦਿਨ ਲੇਟ ਵੀ ਹੋ ਸਕਦਾ ਹੈ ਤੇ 90 ਦਿਨ 'ਤੇ ਵੀ ਤੁਹਾਡੇ ਸਿੱਟਾ ਬਾਹਰ ਆ ਸਕਦਾ। ਇਹ ਹੁੰਦਾ ਬਈ ਆਪਣੇ ਖੇਤ ਦੇ ਵਿੱਚ ਖਾਦ ਖੁਰਾਕ ਤੇ ਦੂਜੇ ਨੰਬਰ 'ਤੇ ਆਪਣੀ ਬੀਜ ਦੀ ਮਾਤਰਾ। ਜੇਕਰ ਆਪਾਂ ਬੀਜ ਦੀ ਮਾਤਰਾ ਥੋੜ੍ਹੇ ਜ਼ਿਆਦਾ ਪੈ ਜਾਂਦੀ, ਕਣਕ ਸੰਘਣੀ ਹੋ ਜਾਂਦੀ ਆ, ਫਿਰ ਵੀ 2-4 ਦਿਨ ਜਿਹੜਾ ਸਿੱਟਾ ਪਹਿਲਾਂ ਨਿਕਲ ਆਉਂਦਾ। ਬਾਕੀ ਜ਼ਿਆਦਾਤਰ ਡਿਪੈਂਡ ਕਰਦਾ ਆਪਣੀ ਖਾਦ ਖੁਰਾਕ 'ਤੇ, ਤਾਂ ਉਹ 'ਤੇ ਡਿਪੈਂਡ ਕਰਦਾ। ਜੇਕਰ ਕਈ ਵਾਰ ਕਣਕ ਨੂੰ ਝਟਕਾ ਲੱਗ ਜੇ ਅਤੇ ਕਣਕ ਬਹੁਤਾ ਫਟਾਰਾ ਨਾ ਕਰੇ ਤੇ ਫਿਰ ਵੀ ਜਿਹੜਾ ਸਿੱਟਾ ਥੋੜ੍ਹਾ ਟਾਈਮ ਨਾਲੋਂ ਪਹਿਲਾਂ ਨਿਕਲ ਆਉਂਦੇ ਆ। ਅਤੇ ਓਵਰਆਲ ਜੇਕਰ ਆਪਾਂ ਗੱਲ ਕਰੀਏ ਤਾਂ 90 ਕੁ ਦਿਨ ਦੇ ਨੇੜੇ ਤੇੜੇ ਜਿਹੜਾ ਸਿੱਟਾ ਕਿਤੇ ਕਿਤੇ ਆਪਾਂ ਨੂੰ ਜਿਹੜਾ ਕੱਢਣਾ ਸ਼ੁਰੂ ਕਰ ਦਿੰਦੀ ਹੈ ਵੈਰਾਈਟੀ, ਜਾਂ ਫਿਰ ਇਹਦੀਆਂ ਜਿਹੜੀਆਂ ਪਾਈਪਾਂ ਜਿਹੀਆਂ ਇੱਦਾਂ ਤੁਸੀਂ ਦੇਖ ਸਕਦੇ ਵੀ ਫੁੱਲਣੀਆਂ ਸ਼ੁਰੂ ਹੋ ਜਾਂਦੀਆਂ, ਜਿਹਦੇ ਵਿੱਚੋਂ ਸਿੱਟਾ ਬਾਹਰ ਨਿਕਲਣਾ ਝੰਡੇ ਪੱਤੇ 'ਚੋਂ। ਤਾਂ ਇੱਦਾਂ ਦੀ ਕੰਡੀਸ਼ਨ ਤੁਹਾਨੂੰ 90-95 ਦਿਨ ਦੇ ਨੇੜੇ ਤੇੜੇ ਇੱਥੇ ਦਿਖਾਈ ਦੇਊਗੀ। ਤੇ ਜਿਹੜੇ ਵੀਰ ਦਾ ਸਵਾਲ ਸੀ ਵੀ 90-95 ਦਿਨ 'ਤੇ ਆਪਾਂ ਸਪਰੇਅ ਕਰ ਸਕਦੇ 13-0-45 ਦੀ ਜਾਂ ਨਹੀਂ, ਤਾਂ ਕਿਸਾਨ ਭਰਾਵੋ, ਆਪਾਂ ਜਿਹੜੀ ਇਹਦੀ ਸਪਰੇਅ ਕਰ ਸਕਦੇ ਹਾਂ ਬੂਰ ਪੈਣ ਤੋਂ ਪਹਿਲਾਂ ਪਹਿਲਾਂ, ਜਦੋਂ ਮਰਜ਼ੀ ਆਪਾਂ 13-0-45 ਦੀ ਸਪਰੇਅ ਕਰ ਸਕਦੇ। ਜੇਕਰ ਆਪਾਂ ਥੋੜ੍ਹਾ ਜਿਹਾ ਆਹ ਜਿਹੜੀ ਪਾਈਪਾਂ ਫੁੱਲਣ ਤੋਂ ਪਹਿਲਾਂ ਕਰਾਂਗੇ ਤਾਂ ਫਿਰ ਆਪਾਂ ਨੂੰ ਉਹਦਾ ਜ਼ਿਆਦਾ ਫਾਇਦਾ ਮਿਲਦਾ। ਜੇਕਰ ਆਪਾਂ ਸਪਰੇਅ ਨੂੰ ਲੇਟ ਕਰਦੇ ਹਾਂ, ਉਹਦਾ ਫਾਇਦਾ ਥੋੜ੍ਹਾ ਜਿਹਾ ਘੱਟ ਮਿਲਦਾ, ਕਿਉਂਕਿ ਉਸ ਟਾਈਮ 'ਤੇ ਜਿਹੜਾ ਸਿੱਟੇ ਦੇ ਵਿੱਚ ਕਾਫੀ ਹੱਦ ਤੱਕ ਜਿਹੜਾ ਸਿੱਟਾ ਬਣ ਚੁੱਕਾ ਹੁੰਦਾ ਅਤੇ ਫਿਰ ਇਹਨਾਂ ਸਪਰੇਆਂ ਦਾ ਫਾਇਦਾ ਜ਼ਰੂਰ ਮਿਲਦਾ, ਪਰ ਓਨਾ ਫਾਇਦਾ ਨਹੀਂ ਮਿਲਦਾ ਜਿਹੜਾ ਥੋੜ੍ਹਾ ਜਿਹਾ ਆਪਾਂ ਨੂੰ ਜਿਹੜਾ ਸਿੱਟਾ ਵਿੱਚ ਬਣ ਰਿਹਾ ਹੁੰਦਾ ਉਦੋਂ ਸਪਰੇਅ ਕਰੀਏ ਤਾਂ ਉਦੋਂ ਮਿਲਦਾ। ਤਾਂ ਇਹਦਾ ਡਰ ਕੋਈ ਨਹੀਂ, ਆਪਾਂ ਜਿਹੜੀ ਸਪਰੇਅ ਕਰ ਸਕਦੇ ਹਾਂ। ਸੋ ਇਹ ਕਿਸਾਨ ਭਰਾ ਤੁਸੀਂ ਵੇਟ ਵੈਰਾਈਟੀ ਦੇ ਸਕਦੇ ਹੋ, ਇਸ ਟਾਈਮ ਤਾਂ ਬਹੁਤ ਸ਼ਾਨਦਾਰ ਵਧੀਆ ਖੜ੍ਹੀ ਆ। ਅਤੇ ਹੋਰ ਕੋਈ ਸਵਾਲ ਆ ਤੁਸੀਂ ਕਮੈਂਟ ਕਰ ਸਕਦੇ ਜੇ। ਸੋ ਬਹੁਤ ਬਹੁਤ ਧੰਨਵਾਦ।